ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ congress ਵੱਲੋਂ ਉਮੀਦਵਾਰਾਂ ਦੀਆਂ ਦੋ ਸੂਚੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਤੀਜੇ ਸੂਚੀ ਦੀ ਗੱਲ ਕਰਦੇ ਹਾਂ ਕਿ ਕਦੋਂ ਤੱਕ ਜਾਰੀ ਕੀਤੀ ਜਾ ਸਕਦੀ ਹੈ ਤੇ ਇਸ ਦੇ ਵਿੱਚ ਕਿਹੜੇ ਵੱਡੇ ਚਿਹਰੇ ਨੇ ਜਿਹੜੇ ਉਮੀਦਵਾਰ ਬਣ ਕੇ ਸਾਹਮਣੇ ਆਉਣਗੇ। ਦਰਸ਼ਕਾਂ ਨੂੰ ਦੱਸ ਦਈਏ ਕਿ congress ਪਾਰਟੀ ਹੁਣ ਤੱਕ ਪੰਜਾਬ ਦੇ ਉਮੀਦਵਾਰਾਂ ਦੇ ਤੀਜੀ ਗੇੜ ਦੀ ਸੂਚੀ ਨੂੰ ਅੰਤਿਮ ਛੂਹਾਂ ਦੇਣ ਲੱਗੀ ਆ ਤੇ ਜਿਸ ਦੇ ਉੱਤੇ ਪੇਚ ਫਸ ਗਿਆ। congress ਨੇ ਹੁਣ ਤੱਕ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਤੇ ਬਾਕੀ ਪੰਜ ਉਮੀਦਵਾਰਾਂ ਦਾ ਮੰਥਨ ਹੈ ਜਿਹੜਾ ਉਹ ਜਾਰੀ ਹੈ। ਇਹ ਵੀ ਦੱਸ ਦਈਏ ਕਿ ਕੇਂਦਰੀ ਚੋਣ ਕਮੇਟੀ ਨੇ ਦੋ ਦਿਨ ਪਹਿਲਾਂ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਸੀ ਅਤੇ ਜਿਸ ਦੇ ਵਿੱਚ ਸੱਤ ਹਲਕਿਆਂ ਤੇ ਵਿਚਾਰ ਚਰਚਾ ਹੋਈ ਸੀ ਅਤੇ ਦੂਜੇ ਗੇੜ ਦੇ ਵਿੱਚ ਫਰੀਦਕੋਟ ਅਤੇ ਹੁਸ਼ਿਆਰਪੁਰ ਤੋਂ ਉਮੀਦਵਾਰ ਐਲਾਨੇ ਸੀ। congress ਪਾਰਟੀ ਦਾ ਪੰਜ ਸੀਟਾਂ ਤੇ ਪੇਚ ਫਸ ਚੁੱਕਿਆ ਤੇ ਇਹਨਾਂ ਸੀਟਾਂ ਤੋਂ ਉਮੀਦਵਾਰਾਂ ਦਾ ਐਲਾਨ ਛੱਬੀ ਅਤੇ ਸਤਾਈ ਤਰੀਕ ਅਪ੍ਰੈਲ ਨੂੰ ਹੋਣ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹ ਵੀ ਦੱਸ ਦਈਏ ਕਿ congress ਦੀ ਸਕਰੀਨਿੰਗ ਕਮੇਟੀ ਦੇ ਵੱਲੋਂ ਹਰ ਹਲਕੇ ਤੋਂ ਚਾਰ ਚਾਰ ਉਮੀਦਵਾਰਾਂ ਦਾ ਪੈਨਲ ਭੇਜਿਆ ਗਿਆ ਹੈ ਅਤੇ ਸੂਤਰ ਇਹ ਵੀ ਦੱਸਦੇ ਨੇ ਕਿ ਕੇਂਦਰੀ ਚੋਣ ਕਮੇਟੀ ਨੇ ਬਕਾਇਆ ਪਏ ਪੰਜ ਹਲਕਿਆਂ ਤੋਂ ਚਾਰ ਚਾਰ ਦੀ ਥਾਂ ਤੇ ਦੋ ਦੋ ਉਮੀਦਵਾਰਾਂ ਦੀ ਸੂਚੀ ਮੰਗੀ ਹੈ। ਸੂਤਰਾਂ ਅਨੁਸਾਰ ਰਾਣਾ ਗੁਰਜੀਤ ਸਿੰਘ ਜਾਂ ਉਹਨਾਂ ਦੇ ਲੜਕੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਹਲਕਾ ਖਡੂਰ ਸਾਹਿਬ ਜਾਂ ਅਨੰਦਪੁਰ ਸਾਹਿਬ ਤੋਂ ਟਿਕਟ ਮਿਲਣੀ ਤੈਅ ਹੈ। ਇਹ ਵੀ ਦੱਸਦੇ ਕਿ ਰਾਣਾ ਗੁਰਜੀਤ ਸਿੰਘ ਆਪਣੇ ਲੜਕੇ ਨੂੰ ਉਮੀਦਵਾਰ ਬਣਾਉਣ ਲਈ ਚਾਹਵਾਨ ਨੇ। ਦੇਖਣਾ ਹੋਏਗਾ ਕਿ ਕੇਂਦਰੀ ਚੋਣ ਕਮੇਟੀ ਕੀ ਫੈਸਲਾ ਕਰਦੀ ਹੈ। ਇਹ ਵੀ ਦੱਸਦੇ ਕਿ ਰਾਣਾ ਗੁਰਜੀਤ ਸਿੰਘ ਹਲਕਾ ਅਨੰਦਪੁਰ ਸਾਹਿਬ ਵਿੱਚ ਜ਼ਿਆਦਾ ਦਿਲਚਸਪੀ ਦਿਖਾ ਰਹੇ ਨੇ ਤੇ ਜੇ ਉਹਨਾਂ ਦੇ ਵਿਧਾਇਕ ਲੜਕੇ ਨੂੰ ਟਿਕਟ ਮਿਲਦੀ ਹੈ ਤਾਂ ਰਾਣਾ ਇੰਦਰ ਪ੍ਰਤਾਪ ਸਿੰਘ ਪਹਿਲਾਂ ਆਪਣੀ ਆਜ਼ਾਦ ਤੌਰ ਤੇ ਜਿੱਤੀ ਵਿਧਾਇਕੀ ਨੂੰ ਛੱਡ ਕੇ congress ਪਾਰਟੀ ਵਿੱਚ ਸ਼ਾਮਲ ਹੋਣਗੇ ਤੇ ਬਾਅਦ ਵਿੱਚ ਉਹਨਾਂ ਨੂੰ ਫਿਰ ਚੋਣ ਲੜਨੀ ਪਏਗੀ। ਅਨੰਦਪੁਰ ਸਾਹਿਬ ਹਲਕੇ ਤੋਂ ਹੁਣ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਵੀ ਵੱਡੇ ਦਾਅਵੇਦਾਰ ਮੰਨੇ ਜਾ ਰਹੇ ਨੇ ਅਤੇ ਜਿੱਥੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਵੀ ਕਤਾਰ ਦੇ ਵਿੱਚ ਖੜੇ ਨੇ। ਸੂਤਰਾਂ ਅਨੁਸਾਰ ਲੁਧਿਆਣਾ ਹਲਕੇ ਤੋਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਸਾਬਕਾ ਵਿਧਾਇਕ ਸੰਜੇ ਤਲਵਾੜ ਪ੍ਰਮੁੱਖ ਦਾਅਵੇਦਾਰ ਮੰਨੇ ਜਾ ਰਹੇ ਨੇ। ਗੁਰਦਾਸਪੁਰ ਹਲਕੇ ਤੋਂ ਗੱਲ ਕਰੀਏ ਤਾਂ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੇ ਨਾਂ ਵੀ ਅੱਗੇ ਚੱਲ ਰਹੇ ਨੇ। ਦੱਸ ਦਈਏ ਕਿ ਜਦੋਂ ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਉਮੀਦਵਾਰ ਬਣਾਏ ਜਾਣ ਦੇ ਚਰਚੇ ਨੇ। ਚਾਹਵਾਨਾਂ ਵਿੱਚ ਸਾਬਕਾ ਵਿਧਾਇਕ ਅਮਿਤ ਵਿਜ ਅਤੇ ਨਰੇਸ਼ਪੁਰੀ ਵੀ ਸ਼ਾਮਲ ਨੇ। ਫਿਰੋਜ਼ਪੁਰ ਸੀਟ ਤੋਂ ਸਾਬਕਾ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਬਣਾਏ ਜਾਣ ਦੀ ਸੰਭਾਵਨਾ ਹੈ। ਚਰਚਾ ਤਾਂ ਇਹ ਵੀ ਹੈ ਕਿ congress ਪ੍ਰਧਾਨ ਅਮਰਿੰਦਰ ਸਿੰਘ rajawarring ਦੀ ਪਤਨੀ ਅਮਰਤਾ ਵੜਿੰਗ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਸ ਤਰੀਕੇ ਨਾਲ ਦੋ ਸੂਚੀਆਂ ਦਾ ਐਲਾਨ ਹੋ ਚੁੱਕਿਆ, ਅੱਠ ਉਮੀਦਵਾਰ ਕੁੱਲ congress ਪਾਰਟੀ ਮੈਦਾਨ ਵਿੱਚ ਉਤਾਰ ਚੁੱਕੀ ਹੈ ਤੇ ਪੰਜ ਸੀਟਾਂ ਤੇ ਐਲਾਨ ਹੋਣਾ ਬਾਕੀ ਹੈ।
ਜਿਨ੍ਹਾਂ ਵਿੱਚ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੂੰ ਟਿਕਟ ਮਿਲਣ ਦੀ ਸੰਭਾਵਨਾ ਹੈ, ਕਿਉਂਕਿ ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜੀ ਸੀ। ਜੇਕਰ ਰਾਣਾ ਗੁਰਜੀਤ ਦੀ ਗੱਲ ਕੀਤੀ ਜਾਵੇ, ਉਹ congress ਪਾਰਟੀ ਦੀ ਟਿਕਟ ਤੇ ਉਹਨਾਂ ਨੇ ਵਿਧਾਨ ਸਭਾ ਦੀ ਚੋਣ ਲੜੀ ਸੀ ਤੇ ਦੋਵੇਂ ਰਾਣਾ ਗੁਰਜੀਤ ਸਿੰਘ congress ਪਾਰਟੀ ਵੱਲੋਂ ਤੇ ਉਹਨਾਂ ਦੇ ਪੁੱਤਰ ਆਜ਼ਾਦ ਤੌਰ ਤੇ ਦੋਵੇਂ ਚੋਣ ਜਿੱਤੇ ਸੀ ਵਿਧਾਨ ਸਭਾ ਦੀ ਤੇ ਵਿਧਾਨ ਸਭਾ 'ਚ ਪਹੁੰਚੇ ਸੀ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਹੁਣ ਰਾਣਾ ਇੰਦਰ ਪ੍ਰਤਾਪ ਸਿੰਘ ਲੋਕ ਸਭਾ ਜਾਣ ਦੀ ਤਿਆਰੀ ਕਰ ਰਹੇ ਨੇ। ਜੇਕਰ ਉਹ congress ਪਾਰਟੀ ਦੀ ਕਹਿ ਲਈਏ ਕਿ ਟਿਕਟ ਦੇ ਉੱਤੇ ਲੜਦੇ ਨੇ ਤਾਂ ਉਹਨਾਂ ਨੂੰ ਫਿਰ ਆਪਣੀ ਆਜ਼ਾਦ ਤੌਰ ਤੇ ਜਿਹੜੀ ਵਿਧਾਇਕੀ ਆ ਉਹ ਛੱਡਣੀ ਪਊਗੀ, ਕਿਉਂਕਿ ਉਸ ਤੋਂ ਬਾਅਦ ਹੀ ਉਹ congress ਪਾਰਟੀ 'ਚ ਫਿਰ ਸ਼ਾਮਲ ਹੋਣਗੇ ਤੇ ਬਾਅਦ ਵਿੱਚ ਉਹਨਾਂ ਨੂੰ ਚੋਣ ਲੜਾਈ ਜਾਊਗੀ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਮਾਝੇ ਦੇ ਮੰਤਰੀ ਵੀ ਚਰਚਾ ਦੇ ਵਿੱਚ ਨੇ, ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਵਿਧਾਇਕ ਬਰਿੰਦਰਵੀਰ ਸਿੰਘ ਪਾੜਾ, ਇਹ ਵੀ ਚਰਚਾ ਦੇ ਵਿੱਚ ਨੇ। ਦੇਖਣਾ ਹੋਏਗਾ ਕਿ ਇਹਨਾਂ ਦੇ ਵਿੱਚੋਂ ਕਿਸ ਨੂੰ ਟਿਕਟ ਹੈ ਜਿਹੜਾ ਅਨਾਉਂਸ ਕੀਤਾ ਜਾਂਦਾ ਹੈ। ਤੇ ਅਨੰਦਪੁਰ ਸਾਹਿਬ ਤੋਂ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਮੰਤਰੀ ਨੇ ਜਿਹੜੇ ਉਹ ਵੀ ਚਰਚਾ ਦੇ ਵਿੱਚ ਨੇ। ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕੀਤਾ ਕਿ ਵਿਜੇਂਦਰ ਸਿੰਗਲਾ ਉਹ ਚਰਚਾ ਦੇ ਵਿੱਚ ਨੇ, ਦੇਖਣਾ ਹੋਏਗਾ ਕਿ ਉਹਨਾਂ ਨੂੰ ਦਾਅਵੇਦਾਰ ਜਾਂ ਉਮੀਦਵਾਰ ਬਣਾਇਆ ਜਾਂਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਚਾਰ ਚਾਰ ਉਮੀਦਵਾਰਾਂ ਦੀ ਸੂਚੀ ਭੇਜੀ ਗਈ, ਬਾਅਦ ਵਿੱਚ ਦੋ ਦੋ ਨਾਮਾਂ ਦੀ ਜਿਹੜੀ ਸੂਚੀ ਆ ਉਹ ਮੰਗੀ ਗਈ ਹੈ ਕਮੇਟੀ ਵੱਲੋਂ। ਤਾਂ ਦੇਖਣਾ ਹੋਏਗਾ ਕਿ ਹੁਣ ਉਹਨਾਂ ਦੋ ਨਾਮਾਂ ਚੋਂ ਕਿਸ ਨਾਮ ਤੇ ਮੋਹਰ ਲੱਗਦੀ ਹੈ। ਤਾਂ congress ਜਿਹੜੀ ਪੂਰੇ ਹਾਲਾਤਾਂ ਨੂੰ ਵਾਚ ਰਹੀ ਹੈ ਕਿ ਜ਼ਮੀਨੀ ਪੱਧਰ ਤੇ ਕੀ ਚੱਲ ਰਿਹਾ, ਕਿਸ ਲੀਡਰ ਦੇ ਪੱਖ ਦੇ ਵਿੱਚ ਕਿੰਨੇ ਕੁ ਉਮੀਦਵਾਰ ਨੇ। ਇੱਥੋਂ ਤੱਕ ਕਿ ਫੋਨਿੰਗ ਰਾਹੀਂ ਵੀ ਜਿਹੜੀ ਲੋਕਾਂ ਦੇ ਵਿਚਾਰ ਲਏ ਜਾ ਰਹੇ ਨੇ ਉਮੀਦਵਾਰਾਂ ਦੇ ਬਾਰੇ ਵੱਖ-ਵੱਖ ਪਾਰਟੀਆਂ ਵੱਲੋਂ। ਭਾਵੇਂ congress ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਉਸ ਹਲਕੇ ਤੋਂ ਫੋਨ ਜਾ ਰਹੇ ਨੇ, ਉਸ ਕਨਸਟੀਚੁਐਂਸੀ ਵਿੱਚੋਂ ਫੋਨ ਜਾ ਰਹੇ ਨੇ ਕਿ ਤੁਸੀਂ ਆਹ ਚਾਰ ਉਮੀਦਵਾਰਾਂ ਵਿੱਚੋਂ, ਮਾਫ ਕਰਨਾ, ਚਾਰ ਲੀਡਰਾਂ ਵਿੱਚੋਂ ਕਿਸ ਨੂੰ ਆਪਣਾ ਐਮਪੀ ਦੇਖਣਾ ਚਾਹੁੰਦੇ ਹੋ, ਤਾਂ ਫਿਰ ਉਸ ਮੁਤਾਬਕ ਹੀ ਟਿਕਟ ਦਿੱਤੀ ਜਾ ਰਹੀ ਹੈ। ਦਾਅਵਾ congress ਦਾ, ਪਰ ਜਿਸ ਤਰੀਕੇ ਦੇ ਹੁਣ ਹਾਲਾਤ ਬਣੇ ਹੋਏ ਨੇ, ਦੇਖਣਾ ਹੋਵੇਗਾ ਕਿ ਜਿਹੜਾ ਵੱਡੇ ਚਿਹਰੇ, ਜਿਸ ਦੇ ਵਿੱਚ ਗੱਲ ਕੀਤੀ ਹੈ ਰਾਣਾ ਇੰਦਰ ਪ੍ਰਤਾਪ ਦੀ, ਤਾਂ ਉਧਰ ਕੁਝ ਮੰਤਰੀਆਂ ਦਾ ਜ਼ਿਕਰ ਕਰਿਆ ਗੁਰਦਾਸਪੁਰ ਤੋਂ ਤੇ ਨਾਲ ਹੀ ਜ਼ਿਕਰ ਕੀਤਾ ਵਿਜੇਂਦਰ ਸਿੰਗਲਾ ਦਾ, ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ। ਛੱਬੀ ਸਤਾਈ ਤਰੀਕ ਤੱਕ ਸੂਤਰ ਦੱਸਦੇ ਨੇ ਕਿ ਜਿਹੜਾ ਉਮੀਦਵਾਰਾਂ ਦੀ ਸੂਚੀ ਹੈ congress ਪਾਰਟੀ ਤੀਜੀ ਸੂਚੀ ਜਾਰੀ ਕਰ ਸਕਦੀ ਹੈ, ਜਿਸ ਦੇ ਵਿੱਚ ਪੰਜ ਉਮੀਦਵਾਰ ਹੋਣਗੇ ਜਿਹੜੇ ਕਿ ਬਾਕੀ ਬਚੇ ਨੇ। ਉਸ ਤੋਂ ਬਾਅਦ ਚੋਣ ਮਾਹੌਲ ਹੈ ਜਿਹੜਾ ਪੂਰੀ ਤਰੀਕੇ ਨਾਲ ਭਖਦਾ ਨਜ਼ਰ ਆਊਗਾ। ਤੇ ਇਜਾਜ਼ਤ, ਧੰਨਵਾਦ।